ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੈਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ ਰਹੇ ਨੇ। ਉੱਥੇ ਹੀ ਲੋਕਾਂ ਦਾ ਹਜੂਮ ਵੀ ਵੱਡੇ ਪੱਧਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜ੍ਹ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਦੋਂ ਤੱਕ ਉਹਨਾਂ ਦੀ ਇਹ ਮੰਗ ਮੰਨਦੀ ਹੈ। ਕੀ ਕਹਿ ਰਹੇ ਨੇ ਆਰ ਨੇਤ, ਆਓ ਸੁਣਦੇ ਹਾਂ।
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਹੈ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇੱਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਬਾਬੇ ਭਰਾ ਬਣ ਕੇ।
ਵੀਹ ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੇਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਇੱਕ ਬੰਦੇ ਦਾ ਨਹੀਂ ਹੈ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਬਾਬੇ ਭਰਾ ਬਣ ਕੇ।
ਵੀਹ ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੈਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ ਰਹੇ ਨੇ। ਉੱਥੇ ਹੀ ਲੋਕਾਂ ਦਾ ਹਜੂਮ ਵੀ ਵੱਡੇ ਪੱਧਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜ੍ਹ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਦੋਂ ਤੱਕ ਉਹਨਾਂ ਦੀ ਇਹ ਮੰਗ ਮੰਨਦੀ ਹੈ। ਕੀ ਕਹਿ ਰਹੇ ਨੇ ਆਰ ਨੇਤ, ਆਓ ਸੁਣਦੇ ਹਾਂ।
ਹਾਂਜੀ,
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਆ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਕਿ ਕ- ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇੱਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲ੍ਹਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਮਿਲ ਕੇ ਬਾਬੇ ਭਰਾ ਬਣ ਕੇ।
ਵੀਹ ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੇਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ
ਹਾਂਜੀ,
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਆ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਕਿ ਕ- ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇੱਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲ੍ਹਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਮਿਲ ਕੇ ਬਾਬੇ ਭਰਾ ਬਣ ਕੇ।
ਵੀਹ ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੈਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ ਰਹੇ ਨੇ। ਉੱਥੇ ਹੀ ਲੋਕਾਂ ਦਾ ਹਜੂਮ ਵੀ ਵੱਡੇ ਪੱਧਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜ੍ਹ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਦੋਂ ਤੱਕ ਉਹਨਾਂ ਦੀ ਇਹ ਮੰਗ ਮੰਨਦੀ ਹੈ। ਕੀ ਕਹਿ ਰਹੇ ਨੇ ਆਰ ਨੇਤ, ਆਓ ਸੁਣਦੇ ਹਾਂ।
ਹਾਂਜੀ,
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਹੈ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਕਿ ਕ- ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇੱਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲ੍ਹਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਮਿਲ ਕੇ ਆਏ ਬਾਬੇ ਭਰਾ ਬਣ ਕੇ।
ਵੀਹ ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੇਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ।
ਹਾਂਜੀ,
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਹੈ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਕਿ ਕ- ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇੱਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲ੍ਹਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਮਿਲ ਕੇ ਆਏ।
ਬਾਬੇ ਭਰਾ ਬਣ ਕੇ।
ਵੀਹ ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੈਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ ਰਹੇ ਨੇ। ਉੱਥੇ ਹੀ ਲੋਕਾਂ ਦਾ ਹਜੂਮ ਵੀ ਵੱਡੇ ਪੱਧਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜ੍ਹ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਦੋਂ ਤੱਕ ਉਹਨਾਂ ਦੀ ਇਹ ਮੰਗ ਮੰਨਦੀ ਹੈ। ਕੀ ਕਹਿ ਰਹੇ ਨੇ ਆਰ ਨੇਤ, ਆਓ ਸੁਣਦੇ ਹਾਂ।
ਹਾਂਜੀ,
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਆ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਕਿ ਕ- ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇੱਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ ਹੈ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲ੍ਹਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਮਿਲ ਕੇ ਆਏ ਬਾਬੇ ਭਰਾ ਬਣ ਕੇ।
ਵੀਹ ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੈਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ।
ਹਾਂਜੀ,
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਆ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਕਿ ਕ- ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇੱਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ ਹੈ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲ੍ਹਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਮਿਲ ਕੇ ਆਏ।
ਬਾਬੇ ਭਰਾ ਬਣ ਕੇ।
ਵੀਹ ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੈਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ ਰਹੇ ਨੇ। ਉੱਥੇ ਹੀ ਲੋਕਾਂ ਦਾ ਹਜੂਮ ਵੀ ਵੱਡੇ ਪੱਧਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜ੍ਹ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਦੋਂ ਤੱਕ ਉਹਨਾਂ ਦੀ ਇਹ ਮੰਗ ਮੰਨਦੀ ਹੈ। ਕੀ ਕਹਿ ਰਹੇ ਨੇ ਆਰ ਨੇਤ, ਆਓ ਸੁਣਦੇ ਹਾਂ।
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਹੈ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇੱਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਬਾਬੇ ਭਰਾ ਬਣ ਕੇ।
ਵੀਹ ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਅੱਜ ਮਸ਼ਹੂਰ ਪੰਜਾਬੀ ਗਾਇਕ ਆਰ ਨੈਤ ਪਹੁੰਚੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕਿਸਾਨਾਂ ਦੀ ਗੱਲਬਾਤ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਾਰਾ ਸਿਸਟਮ ਹੀ ਕਿਸਾਨੀ ਦੇ ਨਾਲ ਚੱਲਦਾ ਹੈ। ਇਸ ਤਰ੍ਹਾਂ ਵੱਡੇ ਪੱਧਰ ਤੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੰਡਸਟਰੀ ਦੇ ਕਲਾਕਾਰ ਪਹੁੰਚ
ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਹੈ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ, ਖੇਤੀ ਦੇ ਸਿਰ 'ਤੇ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ। ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇੱਦਾਂ ਦੇ ਮੈਨੂੰ ਲੱਗਦਾ ਹੁੰਦਾ।